ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਆ ਮਾਰਨਿੰਗ ਦਾ, ਕਿੰਨੇ ਵੱਜ ਗਏ ਮੈਂ ਦੇਖ ਲਾਂ, 8 ਵੱਜ ਗਏ। ਪਤਾ ਹੀ ਨਹੀਂ ਲੱਗਾ 8 ਕਦੋਂ ਵੱਜ ਜਾਂਦੇ ਨੇ। 8 ਵੱਜ ਗਏ। ਕਿਚਨ ਦਾ ਕੰਮ ਮੇਰਾ ਯਾਨੀ ਕਿ ਸਿਰਫ ਫੁਲਕੇ ਬਣਾਉਣੇ ਰਹਿ ਗਏ, ਖਾਣਾ ਖਾਣਾ ਰਹਿ ਗਿਆ, ਬਾਕੀ ਕਿਚਨ ਦਾ ਕੰਮ ਮੇਰਾ ਹੋਇਆ। ਚਾਹ ਪਾਣੀ ਦਾ ਕੰਮ ਖਤਮ ਹੋ ਗਿਆ, ਸਬਜ਼ੀ ਮੈਂ ਚਣਿਆਂ ਦੀ ਬਣਾਤੀ, ਦੁੱਧ ਵੀ ਉਬਲ ਗਿਆ, ਆਟਾ ਵੀ ਗੁੰਨ ਲਿਆ। ਇਹ ਕੰਮ ਸਾਰਾ ਡਨ ਆ, ਬਸ ਜੋ ਖਾਣਾ ਖਾਣਾ, ਖਾਣਾ ਬਣਾਉਣਾ। ਤੇ ਹੁਣ ਮੈਂ ਕਰਦੀ ਹਾਂ ਸੈਟਿੰਗ। ਇੱਧਰ ਤਾਂ ਕੁਛ ਸਮਾਨ ਪਿਆ ਲੌਬੀ 'ਚ, ਕੱਲ੍ਹ ਗਈ ਸੀ ਮਾਨਸਾ, ਉਹ ਸਮਾਨ ਵੀ ਉਹ ਜਿਵੇਂ ਪਿਆ, ਮੈਂ ਚੱਕਿਆ ਹੀ ਨਹੀਂ ਹੈਗਾ। ਕੱਲ੍ਹ ਮੇਰਾ ਸਿਰ ਦਰਦ ਹੋਣ ਲੱਗ ਗਿਆ, ਹੁਣ ਉਹ ਚੱਕਦੀ ਹਾਂ। ਕੁਰਸੀਆਂ ਵਗੈਰਾ ਸੈੱਟ ਕਰਦੀ ਹਾਂ, ਹੈਲਪਰ ਝਾੜੂ ਪੋਚਾ ਕਰਦੀ, ਸਫਾਈ ਹੋ ਗਈ, ਪਰਦੇ ਵਗੈਰਾ ਸੈੱਟ ਕਰਦਾ ਡਾਈਨਿੰਗ ਹਾਲ ਦੇ, ਤੇ ਕਿਚਨ ਸਾਫ਼ ਕਰਦਾ। ਕਿਚਨ ਜੋ ਚਣਿਆਂ ਦੀ ਸਬਜ਼ੀ ਬਣ ਰਹੀ ਸੀ ਨਾ, ਚਣੇ ਉਬਲ ਰਹੇ ਸੀ, ਥੋੜ੍ਹੇ ਥੋੜ੍ਹੇ ਛਿੱਟੇ ਪੈ ਗਏ ਬਾਹਰ, ਗੈਸ ਉਹ ਗੰਦਾ ਹੋਇਆ ਪਿਆ, ਉਹ ਸਾਫ਼ ਕਰਨਾ ਰਹਿ ਗਿਆ, ਪਰ ਮੈਂ ਸ਼ੈਲਫ ਸਾਫ਼ ਕਰਦਾ। ਬਾਕੀ ਖਾਣਾ ਖੁਣਾ ਬਣਾ ਕੇ ਅੱਛੀ ਤਰ੍ਹਾਂ ਕਲੀਨ, ਉਦੋਂ ਦੁਬਾਰਾ ਫੇਰ ਕਿਚਨ ਹੋਊਗੀ। ਹਾਂਜੀ, ਉਹ ਸਵੇਰੇ ਚਣੇ ਦੀ ਸਬਜ਼ੀ ਬਣ ਰਹੀ ਸੀ, ਚਣੇ ਉਬਲ ਰਹੇ ਸੀ ਨਾ, ਤਾਂ ਛਿੱਟੇ ਪੈ ਗਏ ਬਾਹਰ ਆ, ਮੈਂ ਸਾਰੇ ਸਾਫ਼ ਕਰਨ ਵਾਲੇ ਨੇ। ਆਹ ਪਿੱਛੇ ਵੀ ਦੀਵਾਰ 'ਤੇ ਆ ਦੇਖੋ ਛਿੱਟੇ ਪਏ ਪਏ ਨੇ, ਗੈਸ ਦਾ ਵੀ ਬੁਰਾ ਹਾਲ ਹੋਇਆ ਹੋਇਆ, ਇਹ ਵੀ ਮੈਂ ਸਾਰਾ ਸਾਫ਼ ਕਰਨੀ, ਫਿਰ ਸੁੱਕ ਜੂਗਾ, ਜ਼ਿਆਦਾ ਮਿਹਨਤ ਕਰਨੀ ਪਊ ਮੈਨੂੰ। ਦੁੱਧ ਗਰਮ ਹੋਇਆ ਪਿਆ, ਇੱਧਰ ਬਣੀ ਪਈ ਹੈ ਚਣਿਆਂ ਦੀ ਸਬਜ਼ੀ, ਮੈਂ ਕੁੱਕਰ ਵੀ ਖਾਲੀ ਕਰਤਾ, ਇੱਦਾਂ ਹੀ ਵੀ ਤੁਸਕ 'ਚ ਮੈਂ ਕੱਢਤੀ ਸਬਜ਼ੀ, ਚਣੇ ਸਬਜ਼ੀ ਬਣ ਗਈ। ਇੱਧਰ ਮੈਂ ਚਣੇ ਥੋੜ੍ਹੇ ਜਿਹੇ ਊਂ ਰੱਖ ਲਏ ਬੋਇਲਡ, ਕਦੇ ਸੈਲਡ ਖਾਣਾ, ਭੁੱਖ ਲੱਗੀ ਹੈ, ਚਣੇ ਦਾ ਕੁਛ ਵੀ ਆਪਾਂ ਕਰਨਾ। ਆਹ ਸ਼ੈਲਫ ਸਾਰੀ ਮੇਰੀ ਸਾਫ਼ ਕਰਨ ਵਾਲੀ ਪਈ, ਕੱਪੜਾ ਮਾਰਦੀ ਹੈ। ਤੇ ਭਾਂਡੇ ਚਾਹ ਵਾਲੇ ਮੈਂ ਮਾਂਜਤੇ ਸਾਰੇ, ਕੁੱਕਰ ਵੀ ਵਿਹਲੇ ਕਰਕੇ ਧੋਤਾ, ਦੁੱਧ ਵਾਲੀ ਕੇਨੀ, ਚਾਹ ਪਾਣੀ ਦਾ ਕੰਮ ਖਤਮ ਹੋ ਗਿਆ। ਪਿਆਜ਼ ਰੱਖੇ ਪਏ ਨੇ, ਪਿਆਜ਼ ਮੈਂ ਛਿੱਲੂੰਗੀ, ਦੇਖੂੰਗੀ ਸ਼ਾਮ ਨੂੰ, ਦੇਖੋ ਇੱਕ ਵਾਰ ਤਾਂ ਹੁਣ ਦਾਲ ਸਬਜ਼ੀ ਦਾ ਸਰ ਗਿਆ, ਸ਼ਾਮ ਨੂੰ ਛਿੱਲ ਕੇ ਰੱਖੂੰਗੀ ਪਿਆਜ਼। ਤੇ ਇੱਧਰ ਕਿਚਨ ਆਹ ਲੌਬੀ ਦੀ ਕਰਦੀ ਹਾਂ ਸੈਟਿੰਗ, ਚੇਅਰਸ ਵਗੈਰਾ ਇੱਧਰ ਉੱਧਰ ਪਈਆਂ ਨੇ, ਸਮਾਨ ਚੱਕਦੀ ਹਾਂ ਸਾਰਾ। ਆਹ ਵਾਲੇ ਪਿਆਜ਼ ਦਵਿੰਦਰ ਲੈ ਕੇ ਆਏ ਸੀ ਮਾਨਸਾ ਤੋਂ ਖਾਣ ਵਾਸਤੇ, ਜਿਹੜੇ ਘਰੇ ਪਿਆਜ਼ ਨੂੰ ਖਾਣ ਵਾਸਤੇ ਅੱਛੀ ਨਹੀਂ ਹੈਗੀ, ਆਹ ਲੈ ਕੇ ਆਏ ਨੇ ਖਾਣ ਵਾਸਤੇ। ਉਹਨਾਂ ਨੂੰ ਸਮਝ ਆਏ ਰੱਖਾਂ ਕਿੱਥੇ ਮੈਂ ਇਹਨਾਂ ਨੂੰ, ਬਾਹਰਲੀ ਕਿਚਨ 'ਚ ਰੱਖਦੇ ਤਾਂ ਗਰਮੈਸ਼ ਬਹੁਤ ਜ਼ਿਆਦਾ ਉੱਥੇ। ਜਦੋਂ ਹੈਲਪਰ ਆਪਣਾ ਕੰਮ ਕਰਕੇ ਚਲੀ ਜਾਂਦੀ ਹੈ ਝਾੜੂ ਪੋਚੇ ਦਾ, ਫਿਰ ਉਸ ਤੋਂ ਬਾਅਦ ਸਾਰੀ ਘਰ ਦੀ ਦੇਖੋ ਆਪਾਂ ਸੈਟਿੰਗ ਕਰਦੇ, ਸਾਰੇ ਲੇਡੀਜ਼ ਦਾ ਇਹੀ ਰੂਟੀਨ ਹੁੰਦਾ ਨਾ, ਕੋਈ ਪਰਦੇ ਇੱਧਰ ਉੱਧਰ ਨੇ ਉਹ ਸੈੱਟ ਕਰ ਦਿਉ, ਕੋਈ ਚੇਅਰ ਟੇਬਲ ਸੈੱਟ ਕਰਨਾ, ਕੋਈ ਟੇਬਲ 'ਤੇ ਚੇਅਰ 'ਤੇ ਕੋਈ ਚੀਜ਼ ਪਈ ਹੈ, ਕੱਪੜਾ ਪਿਆ, ਕੋਈ ਸਮਾਨ ਪਿਆ, ਉਹ ਚੱਕਣਾ, ਖਾਲੀ ਕਰਨਾ, ਫਿਰ ਟੇਬਲ ਦੀ ਕੋਈ ਡਸਟਿੰਗ ਕਰਨੀ, ਇਹੀ ਰੂਟੀਨ ਹੁੰਦਾ ਸਾਰਿਆਂ ਦਾ। ਫਿਰ ਮੈਂ ਵੀ ਐਂ ਕਰਦੀ ਹਾਂ, ਹੈਲਪਰ ਕੰਮ ਕਰਕੇ ਚਲੀ ਜਾਂਦੀ ਹੈ, ਫਿਰ ਸਾਰਾ ਸਮਾਨ ਚੱਕਣਾ, ਕਿਤੇ ਕੋਈ ਗਲਾਸ ਪਿਆ ਜਿਵੇਂ ਟੇਬਲ 'ਤੇ ਕੇਕ ਵਾਲਾ ਡੱਬਾ ਪਿਆ, ਮੈਂ ਕਿਚਨ 'ਚ ਰੱਖ ਦੂੰਗੀ। ਉਹ ਇੱਦਾਂ ਹੀ ਕੁਛ ਨਾ ਕੁਛ ਸਮਾਨ ਪਿਆ ਹੁੰਦਾ ਇੱਧਰ ਉੱਧਰ, ਸਾਰਾ ਚੱਕਣਾ ਹੁੰਦਾ। ਫਿਰ ਆਹ ਕੱਲ੍ਹ ਕੇਕ ਬਣਾਇਆ ਸੀ ਮੈਂ, ਕੱਟ ਕੇ ਰਾਤ ਹੀ ਕੰਟੇਨਰ 'ਚ ਪਾਤਾ ਸੀਗਾ। ਦਵਿੰਦਰ ਕਹਿੰਦੇ ਬਹੁਤ ਟੇਸਟੀ ਬਣਿਆ। ਮੈਂ ਚਲੋ ਚੰਗਾ ਸ਼ੁਕਰ ਹੈ, ਜਦੋਂ ਕੋਈ ਕਹਿ ਦੇ ਨਾ ਚੀਜ਼ ਨੂੰ ਵੀ ਹਾਂ ਅੱਛੀ ਟੇਸਟੀ ਬਣਿਆ, ਆਪਦਾ ਮਨ ਵੀ ਖੁਸ਼ ਹੋ ਜਾਂਦਾ ਵੀ ਠੀਕ ਆ। ਹੁਣ ਮੈਂ ਤੁਹਾਨੂੰ ਦਿਖਾਉਣੀ ਕੱਲ੍ਹ ਅਸੀਂ ਕੀ shopping ਕਰੀ ਆ। ਤਾਂ ਲਿਆ ਨਮਕ ਵਾਲੀਆਂ ਸਾਲਟ ਐਂਡ ਪੈਪਰ ਸ਼ੇਕਰ ਹਨ, ਨਮਕ ਵਾਲੀ ਮਿਰਚ ਪਾਉਣ ਵਾਲੀਆਂ। ਦੋ ਅਸੀਂ ਲਏ ਨੇ ਆਪਣੇ ਲਈ ਮੱਗ ਚਾਹ ਵਾਲੇ, ਮੈਂ ਤੇ ਦਵਿੰਦਰ ਨੇ। ਇਹ ਦਵਿੰਦਰ ਦੀ ਚੋਇਸ, ਮੈਂ ਬੋਲੀ ਨਹੀਂ, ਜੋ ਇਹਨਾਂ ਨੂੰ ਅੱਛਾ ਲੱਗਿਆ ਲੈ ਲਵਾਂ, ਲੈ ਲਓ, ਮੈਨੂੰ ਹੋਰ ਪਸੰਦ ਸੀਗੇ।
ਇਹ ਵੀ ਅੱਛੇ ਨੇ। ਇੱਕ ਤੋਂ ਪੰਜਾਬੀ ਉੱਪਰ ਸੇ ਕਿਊਟ। ਆਹ ਵਾਲੇ ਅਸੀਂ ਦੋ ਲਏ ਨੇ ਮੱਗ ਆਪਣੀ ਚਾਹ ਲਈ। ਇਹ ਮੈਂ ਹਾਲੇ ਵਾਸ਼ ਕਰਨੇ ਨੇ। ਦਵਿੰਦਰ ਕਹਿੰਦੇ ਸਵੇਰੇ 'ਚ ਮੈਂ ਚਾਹ ਦਿੱਤੀ, ਕਹਿੰਦੇ ਨਵੇਂ ਮੱਗ 'ਚ ਨਹੀਂ ਦਿੱਤੀ। ਮੈਂ ਕਿਹਾ ਹਾਲੇ ਵਾਸ਼ ਹੀ ਨਹੀਂ ਕਰਿਆ, ਹੀ ਪਏ ਨੇ। ਇਹ ਹੋ ਗਏ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ, ਮੈਂ ਕੁਛ ਲੈ ਕੇ ਆਈ ਸੀ ਕਾਟਨ ਦੇ ਪੀਸ। ਇੱਕ ਮੈਂ ਆਹ ਸ਼ਰਟ ਦਾ ਪੀਸ ਲੈ ਕੇ ਆਈ ਕਰੀਮ ਸਲਵਾਰ ਨਾਲ, ਆਫ ਵਾਈਟ ਸਲਵਾਰ ਹੈ ਮੇਰੀ, ਨਾਟ ਪ੍ਰੋਪਰ ਕਰੀਮ ਵੀ ਆਫ ਵਾਈਟ ਹੈ। ਇਹ ਮੈਂ ਵਾਸ਼ ਕਰਨਾ, ਫਿਰ ਸਟਿਚ ਕਰਨੀ ਦਊਂਗੀ। ਇਹਦੇ ਨਾਲ ਮੈਂ ਲੈਸ ਵੀ ਲਿਆਈ, ਇੱਥੇ ਦੇ ਦੂੰਗੀ ਟੇਲਰ ਨੂੰ ਸਟਿਚ ਕਰਨਾ। ਜਿਹੜੀ ਮੇਰੀ ਪਹਿਲਾਂ ਆਫ ਵਾਈਟ ਸਲਵਾਰ ਸੀ, ਉਹਨਾਂ ਜਿਹੜਾ ਸ਼ਰਟ ਉਹ ਮੈਂ ਆਲਟਰ ਨਹੀਂ ਕਰਾਇਆ, ਮੇਰੇ ਖੁੱਲ੍ਹਾ ਹੀ ਸੀਗਾ। ਕਾਟਨ ਦਾ ਬਹੁਤ ਪਤਲਾ ਕਮੀਜ਼ ਸੀ, ਬਹੁਤ ਫਾਈਨ ਕਾਟਨ ਦਾ। ਮੈਂ ਕਿਹਾ ਚਲੋ ਉਹਨੂੰ ਦੇ ਦਾਂਗੇ, ਉੱਧਰ ਫਟ ਨਾ ਜਾਵੇ, ਇਸ ਕਰਕੇ ਮੈਂ ਹੋਰ ਹੀ ਲਿਆਈ ਇਹਦੇ ਨਾਲ। ਇੱਕ ਮੈਂ ਆਹ ਵਾਲਾ ਸ਼ਰਟ ਦਾ ਪੀਸ ਲੈ ਕੇ ਆਈ ਹਾਂ। ਇਹ ਇਸ ਤਰ੍ਹਾਂ ਦੀ ਪਿੰਕ ਸਲਵਾਰ ਨਾਲ, ਪਿੰਕ ਵੀ ਨਹੀਂ ਹੈਗੀ, ਮਜੈਂਟਾ ਵੀ ਨਹੀਂ, ਇਸ ਤਰ੍ਹਾਂ ਦਾ ਸ਼ੇਡ ਜਿਹਾ, ਉਹਦੇ ਨਾਲ ਲੈ ਕੇ ਆਈ ਸ਼ਰਟ। ਇਹ ਪਹਿਲਾਂ ਕਾਟਨ ਦੇ ਨਾ ਵਾਸ਼ ਕਰੂੰਗੀ ਮੈਂ ਖੁਦ ਤੋਂ, ਫੇਰ ਸਟਿਚ ਕਰਨ ਦੂੰਗੀ, ਕਈ ਵਾਰ ਸ਼ਰਿੰਕ ਹੋ ਜਾਂਦੇ ਨੇ। ਤੇ ਇੱਕ ਮੈਂ ਲੈ ਕੇ ਆਈ ਆਹ ਵਾਲਾ ਪੀਸ, ਇਹ ਵੀ ਕਾਟਨ ਦਾ ਪ੍ਰਿੰਟ ਹੈ ਨੇ, ਸੋਹਣੇ ਪ੍ਰਿੰਟ ਸੀ ਨਾ, ਦਿਲ ਕਰਦਾ ਸਾਰੇ ਇੱਕ ਇੱਕ ਲੈ ਲਓ। ਇਹ ਮੈਂ ਬਣਾਉਂਗੀ ਟਿਊਨਿਕ ਟੌਪ। ਮੈਂ ਔਨਲਾਈਨ ਵੀ ਮੀਸ਼ੋ 'ਤੇ, ਐਮਾਜ਼ੋਨ 'ਤੇ ਬਹੁਤ ਦੇਖੇ, ਪਰ ਫੈਬਰਿਕ ਰਿਓਨ ਆਉਂਦਾ, ਕਿਸੇ ਤਰ੍ਹਾਂ ਮੈਨੂੰ ਡਿਜ਼ਾਈਨ ਨਹੀਂ ਪਸੰਦ ਆਉਂਦਾ। ਮੈਂ ਤੁਹਾਨੂੰ ਪਿਕਚਰ ਦਿਖਾਉਂਦੀ ਹਾਂ, ਮੈਂ ਉਸ ਤਰ੍ਹਾਂ ਦਾ ਬਣਵਾਉਂਗੀ ਟੇਲਰ ਤੋਂ, ਉਹਨੂੰ ਪਿਕਚਰ ਦਿਖਾ ਕੇ, ਬਹੁਤ ਸੋਹਣਾ ਲੱਗਦਾ ਉਹ ਪਾਇਆ। ਆਹ ਵਾਲੀ ਚੀਜ਼ ਮੈਂ ਬਣਵਾਉਣੀ ਹੈ, ਪਰ ਸਲੀਵਸ ਮੈਂ ਫੁੱਲ ਨਹੀਂ ਬਣਾਉਣੀ, ਸਲੀਵਸ ਮੈਂ ਹਾਫ ਹੀ ਰੱਖੂੰਗੀ। ਆਹ ਵਾਲੀ ਚੀਜ਼ ਬਣਵਾਉਣੀ ਹੈ ਮੈਂ ਟਿਊਨਿਕ ਟੌਪ। ਜੇ ਇੱਕ ਸੈੱਟ ਆ ਗਿਆ, ਸਹੀ ਬਣ ਗਿਆ, ਫਿਰ ਮੈਂ ਇੱਕ ਦੋ ਪੀਸ ਹੋਰ ਲਿਆਉਂਗੀ, ਇੱਕ ਦੋ ਹੋਰ ਬਣਵਾਉਂਗੀ। ਇਹਦੇ ਨਾਲ ਮੈਂ ਲੈਸ ਲੈ ਕੇ ਆਈ ਹਾਂ। ਵੈਸੇ ਪੋਮ ਪੋਮ ਵਾਲੀ ਲੈਸ ਲੈਣੀ ਸੀ, ਉਹ ਮੈਨੂੰ ਮਿਲੀ ਨਹੀਂ। ਮੈਂ ਰੈੱਡ ਲੈਸ ਲਗਾ ਕੇ ਲੈ ਕੇ ਆਈ ਹਾਂ, ਜਿਹੜੀ ਨੀਚੇ ਫਰੋਕ ਦਾ ਘੇਰਾ ਬਣੂ ਉਹ 'ਤੇ ਲੱਗ ਜੂਗੀ। ਦੇਖਦਾ ਇਹ ਪੰਗੇ ਜੇ ਕਰਕੇ। ਇਹ ਹੋ ਗਏ। ਇੱਕ ਮੈਂ ਲੈ ਕੇ ਆਈ ਹਾਂ ਸਨਸਕਰੀਨ, ਅਰਬਨ ਕੇਵ ਦਾ ਸਨਸਕਰੀਨ ਹੈ। ਇਹਦਾ ਟੈਕਸਚਰ ਬਹੁਤ ਅੱਛਾ ਹੈ, ਲੱਗਦਾ ਨਹੀਂ ਆਪਾਂ ਸਨਸਕਰੀਨ ਲਗਾ ਰਹੇ ਵੀ ਆਪਣਾ ਉਹ ਮੈਲਟ ਜਿਹਾ ਉਹ ਉੱਪਰ ਆ ਰਿਹਾ। ਉਹਨਾਂ ਨੇ ਸੈਂਪਲ ਦਿਖਾਇਆ ਸੀ ਨਾ ਪਹਿਲਾਂ, ਮੈਟ ਫਿਨਿਸ਼ ਨਾਨ ਗਰੀਜ਼ੀ ਹੈ ਇਹ, ਔਰ ਇਹਦਾ ਪ੍ਰਾਈਸ ਹੈਗਾ 699। ਵੈਸੇ ਮੈਨੂੰ ਲੱਗਦਾ 100 ਸ਼ਾਇਦ ਘੱਟ ਪਿਆ, 600 ਦਾ ਹੀ ਪਿਆ। ਅਰਬਨ ਕੇਵ ਦਾ ਇਹ ਸਨਸਕਰੀਨ ਜੈਲ ਹੈ। ਫਿਰ ਇੱਕ ਅਸੀਂ ਲਿਆਂਦਾ ਹੈਂਡਲੂਮ ਦਾ ਸਮਾਨ। ਮੈਂ ਕਿਹਾ ਫਿਰ ਮੈਂ ਸਾਂਭ ਦੂੰ, ਮੈਂ ਤੁਹਾਨੂੰ ਦਿਖਾਈ ਦੇਵਾਂ ਪਹਿਲਾਂ। ਇੱਕ ਲੈ ਕੇ ਆਉਂਦੇ ਨੇ ਮੈਟ, ਪਿੱਛੋਂ ਐਂਟੀ ਸਕਿਡ ਹੁੰਦਾ ਕਿ ਸਲਿੱਪ ਹੁੰਦਾ, ਐਂਟੀ ਸਲਿੱਪ ਕਹਿ ਲਓ, ਐਂਟੀ ਸਕਿਡ ਕਹਿ ਲਓ, ਵੋਟਐਵਰ ਹੈ ਨਾ। ਉਹ ਆ ਵੀ ਇਹ ਨੀਚੇ ਫਰਸ਼ 'ਤੇ ਚਿਪਕ ਜਾਂਦਾ, ਫਿਸਲਦਾ ਨਹੀਂ ਹੈਗਾ। ਇਹ ਓਨਲੀ 100 ਰੁਪੀਸ ਦਾ। ਅਸੀਂ ਵੀ ਹੈਰਾਨ ਹੈਗੇ, 100 ਰੁਪੀਸ ਦਾ ਮੈਟ। ਤੇ ਉਹ ਕਹਿੰਦੇ ਤੁਹਾਡਾ ਮੈਟ ਜੇ ਪਾਣੀ ਨਾ ਸੋਕੂ, ਨਾ ਕੰਮ ਕਰੂ, ਵਾਪਸ ਕਰ ਜਿਓ। 100 ਰੁਪੀਸ ਦਾ ਈਚ। ਦੋ ਮੈਂ ਲੈ ਕੇ ਆਈ ਹਾਂ ਬੈੱਡ ਸ਼ੀਟਸ। ਆਹ ਬੈੱਡ ਸ਼ੀਟਸ ਨੇ ਦੋ, ਆਹ ਵਾਲਾ ਡਿਜ਼ਾਈਨ ਹੈ ਇਹਦਾ, ਇੱਕ ਆਹ ਵਾਲੀ ਹੈ।
ਸੇਮ ਪਿੱਲੋ ਕਵਰ ਨੇ, ਉਹੀ ਪ੍ਰਿੰਟ ਦੇ, ਜਿਹਦੇ ਕਦੇ ਵਿਛਾਈ ਦਿਖਾਉਂਗੀ। ਕਾਟਨ 'ਚ ਨੇ ਬੈੱਡ ਸ਼ੀਟਸ ਆਈਆਂ ਨੇ 680, ਪਤਾ ਨਹੀਂ 690 ਦੀ ਇੱਕ, 700 ਦੀ ਲਾ ਲਓ, 700 ਦੀ ਇੱਕ ਚਾਦਰ ਪੈ ਗਈ ਇਹ ਡਬਲ। ਪਰ ਕੱਪੜਾ ਬਹੁਤ ਫਾਈਨ ਆ, ਕਾਟਨ 'ਚ ਹੈ। ਇਹ ਸੀ ਇੰਨੀ shopping. ਹੁਣ ਮੈਂ ਸਾਰਾ ਸਮਾਨ ਚੱਕਦਾ ਸੰਭਾਲਦਾ ਹਨਾ, ਤੇ ਤੁਹਾਨੂੰ ਨਹਾ ਧੋ ਕੇ ਫੇਰ ਮਿਲੂੰਗੀ। ਉਸ ਤੋਂ ਬਾਅਦ ਅੱਗੇ ਵਲੌਗ ਕੰਟੀਨਿਊ ਕਰਾਂਗੇ। ਇਹਦੇ ਵਿੱਚ ਕੀ ਹੈ ਲਿਫਾਫੇ 'ਚ ਭੁੱਲ ਗਈ ਮੈਂ, ਲੈਸ ਆ। ਆਹ ਸ਼ਰਟ ਤੇ ਲਾਉਣ ਨੂੰ ਲੈ ਕੇ ਆਈ ਹਾਂ। ਇਹ ਤੇ ਨਾ ਮੈਂ ਤਾਂ ਲੰਬੀਆਂ ਕਲੀਆਂ ਪਵਾਉਂਗੀ ਕਿਉਂਕਿ ਆਫ ਵਾਈਟ ਸਲਵਾਰ ਨਾਲ। ਇਹ ਹੈਗੀ ਕਾਟਨ ਦੀ, ਇਹ ਵੀ ਵਾਸ਼ ਕਰਨੀ ਪਊਗੀ। ਚਲੋ ਜੀ, ਹੁਣ ਮੈਂ ਸਾਰਾ ਸਮਾਨ ਇਹ ਚੱਕਦਾ। ਪਿਆਜ਼ ਵੀ ਮੈਂ ਛਿੱਲ ਕੇ ਰੱਖਤੇ। ਪਿਆਜ਼ ਛਿੱਲੇ ਹੋਣ ਤਾਂ ਐਂ ਲੱਗਦਾ ਵੀ ਅੱਧਾ ਕੰਮ ਹੋ ਗਿਆ, ਸਬਜ਼ੀ ਬਣਾਉਣੀ ਬਹੁਤ ਹੀ ਸੌਖੀ ਹੋ ਜਾਂਦੀ ਪਿਆਜ਼ ਛਿੱਲੇ ਪਏ ਹੋਣ। ਮੈਨੂੰ ਪਿਆਜ਼ ਛਿੱਲਣੇ ਬਹੁਤ ਔਖੇ ਲੱਗਦੇ ਨੇ, ਹੁਣ ਵੀ ਬਾਹਰ ਬਹਿ ਕੇ ਛਿੱਲ ਕੇ ਆਈ ਹਾਂ। ਟਾਈਮ ਹੋ ਰਿਹਾ 11 ਵਜੇ ਦਾ, 11 ਵਜੇ। ਮੇਰਾ ਕੌਫੀ ਪੀਣ ਨੂੰ ਇੰਨਾ ਮਨ ਕਰ ਰਿਹਾ ਸੀ, ਮੈਂ ਹੁਣ ਕੌਫੀ ਕਰ ਰਹੀ ਹਾਂ। ਦਵਿੰਦਰ ਵੀ ਘਰੇ ਸੀ, ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ ਮੈਂ ਵੀ ਪੀ ਲੂੰਗਾ। ਤੇ ਕੌਫੀ ਪੀਵਾਂਗੇ ਨੈਸਕੈਫੇ ਵਾਲੇ ਮੱਗ 'ਚ। ਇਹ ਮੱਗ ਨਾ ਸੀ ਜਿੱਥੋਂ ਅਸੀਂ ਗਰੋਸਰੀ ਲੈਂਦੇ ਹਾਂ, ਉਹ ਤੋਂ ਸ਼ੌਪਕੀਪਰ ਤੋਂ ਅਸੀਂ ਮੰਗ ਕੇ ਲਏ ਵੀ ਅਸੀਂ ਇੰਨੇ ਵੱਡੇ ਵੱਡੇ ਜਾਰ ਲੈਂਦੇ ਹਾਂ ਕੌਫੀ 'ਚ, ਸਾਨੂੰ ਕੁਛ ਤਾਂ ਦਿਓ ਨੈਸਕੈਫੇ। ਇੱਕ ਦਿਨ ਚਾਹ ਪੀ ਜਾਂਦੇ ਸੀ ਨੈਸਕੈਫੇ ਵਾਲੇ ਮੱਗ 'ਚ। ਅਸੀਂ ਕਿਹਾ ਆਪ ਤਾਂ ਨੈਸਕੈਫੇ ਵਾਲੇ ਮੱਗ 'ਚ ਚਾਹ ਪੀਣ ਨੂੰ ਤਾਂ ਸਾਨੂੰ ਤੁਸੀਂ ਦਿੰਦੇ ਨਹੀਂ, ਅਸੀਂ ਇੰਨੇ ਇੰਨੇ ਵੱਡੇ ਵੱਡੇ ਜਾਰਸ ਕੌਫੀ ਵਾਲੇ ਲੈ ਕੇ ਜਾਂਦੇ ਹਾਂ। ਫਿਰ ਮਸਾਂ ਮੰਗ ਮੁੰਗ ਕੇ ਅਸੀਂ ਦੋ ਮੱਗਸ ਲਏ ਸੀ ਉਹਨਾਂ ਤੋਂ। ਇਹਨਾਂ 'ਚ ਉਹ ਦੇਖਣ ਨੂੰ ਬੜੇ ਲੱਗਦੇ ਨੇ, ਪਰ ਕੁਆਂਟੀਟੀ ਅੰਦਰੋਂ ਘੱਟ ਹੀ ਹੈ। ਉਧਰ ਮੈਂ ਰੱਖਿਆ ਹੋਇਆ ਦੁੱਧ ਦਹੀਂ ਜਮਾਉਣ ਵਾਸਤੇ, ਮੈਂ ਦਿਨੇ ਹੀ ਦਹੀਂ ਜਮਾਉਣੀ ਹੁੰਦੀ ਆ। ਇਹਨੂੰ ਮੈਂ ਲਗਾ ਦੂੰਗੀ ਜਾਮ ਹੁਣ ਕੋਸਾ ਜਿਹਾ ਕਰਕੇ। ਇੱਧਰ ਬਣ ਰਹੀ ਕੌਫੀ। ਕੌਫੀ 'ਚ ਚੀਨੀ ਹਲਕੀ ਜਿਹੀ ਪਾਉਂਗੀ ਕਿਉਂਕਿ ਕੌਫੀ ਮੇਰੇ ਕੋਲ ਬੀਟ ਕਰੀ ਹੋਈ ਹੈਗੀ ਆ, ਇਹ ਪੈ ਜੂਗੀ। ਇਹਦੇ ਵਿੱਚ ਆਲਰੇਡੀ ਸ਼ੂਗਰ ਹੁੰਦੀ ਆ ਨਾ ਜੋ ਆਪਾਂ ਬੀਟ ਕਰਦੇ ਆ। ਥੋੜ੍ਹੀ ਚੀਨੀ ਪਾਉਣਾ, ਪੀਸੀ ਚੀਨੀ ਪਾਊਂ ਕਿਉਂਕਿ ਦੂਜੀ ਚੀਨੀ 'ਚ ਸ਼ੱਕਰ ਲਾ ਕੇ ਰੱਖੀ ਹੋਈ ਆ। ਥੋੜ੍ਹੀ ਜਿਹੀ ਪਾਊਂ, ਬਿਲਕੁਲ ਥੋੜ੍ਹੀ ਜਿਹੀ। ਕੌਫੀ ਫਿੱਕੀ ਨਹੀਂ ਪੀਤੀ ਜਾਂਦੀ, ਚਾਹ ਮੈਂ ਫਿੱਕੀ ਪੀ ਲੂੰਗੀ ਕਿਉਂਕਿ ਚਾਹ ਵਿੱਚ ਅਜਵਾਇਣ ਪੈ ਜਾਂਦੀ ਆ ਨਾ, ਲੌਂਗ ਇਲਾਇਚੀ ਦਾ ਫਲੇਵਰ ਆ ਜਾਂਦਾ, ਪਰ ਕੌਫੀ ਫਿੱਕੀ ਪੀਣੀ ਬਹੁਤ ਔਖੀ ਲੱਗਦੀ ਮੈਨੂੰ ਤਾਂ। ਕੌਫੀ ਬੀਟ ਕਰਕੇ ਰੱਖ ਲਈਏ, ਕਈ ਦਿਨ ਖਰਾਬ ਨਹੀਂ ਹੁੰਦੀ। ਹੁਣ ਤਾਂ ਮੈਂ ਘੱਟ ਪੀਂਦੀ ਹਾਂ ਵੈਸੇ, ਪਹਿਲਾਂ ਜੋ ਬਹੁਤ ਪੀਂਦੀ ਸੀ ਨਾ ਕੌਫੀ, ਉਦੋਂ ਮੈਂ ਬੀਟ ਕਰੀ ਰੱਖਦੀ, ਕਰੀ ਰੱਖਦੀ ਬੀਟ। ਤੇ ਹੁਣ ਤਾਂ ਮੈਂ ਅੱਜ ਮੇਰਾ ਪਤਾ ਨਹੀਂ ਕਵੇਂ ਦਿਲ ਕਰਿਆ ਇਸ ਟਾਈਮ ਕੌਫੀ ਚਾਹ ਪੀਣ ਨੂੰ, ਨਹੀਂ ਤਾਂ ਮੈਂ ਸਿੱਧਾ ਸ਼ਾਮ ਨੂੰ ਚਾਹ ਪੀਂਦੀ ਹੁੰਦੀ, ਸਵੇਰੇ ਇੱਕ ਵਾਰ ਚਾਹ ਪੀ ਕੇ ਸ਼ਾਮ ਨੂੰ ਚਾਹ, ਦੁਪਹਿਰੇ ਫਰੂਟ। ਤੇ ਹੁਣ ਮੈਂ ਕਿਹਾ ਫਰੂਟ ਵੀ ਖਾਵਾਂਗੇ ਪਰ ਘੰਟੇ ਨੂੰ ਖਾਵਾਂਗੇ। ਵਾਟਰਮੈਲਨ ਪਿਆ, ਅੱਜ ਵਾਟਰਮੈਲਨ ਕੱਟਾਂਗੇ। ਇੱਧਰ ਹੋ ਗਿਆ ਦਹੀਂ ਦਾ ਦੁੱਧ ਗਰਮ, ਕੌਫੀ ਪਾ ਦਾਂ। ਹੁਣ ਸੀ 4, 4:15 ਦਾ ਟਾਈਮ ਸ਼ਾਮ ਦਾ। ਹੈਲਪਰ ਆ ਗਈ ਸੀ ਤੇ ਉਹਨਾਂ ਅੱਜ ਫਰੰਟ ਵਾਲੀ ਤੇ ਸਾਈਡ ਵਾਲੀ ਇੱਕ ਵਿੰਡੋ ਸਾਫ਼ ਕਰਨੀਆਂ ਸੀ।
ਤੇ ਮੈਂ ਉਹਦੀ ਹੈਲਪ ਕਰਾ ਦਿੰਦੀ, ਵਿੰਡੋ 'ਚੋਂ ਪਲਾਂਟਸ ਚੱਕ ਦਿੰਦੀ ਹਾਂ, ਗਰਾਸ ਮੈਟ ਨੀਚੇ ਲੱਗੇ ਹੋਏ ਝਾੜ ਕੇ ਫਿਰ ਰੱਖ ਦਿੰਦੀ ਦੁਬਾਰਾ। ਜੇ ਸਾਫ਼ ਹੋ ਜਾਂਦੀ ਵਿੰਡੋ, ਫਿਰ ਉਹ ਵਿੰਡੋ ਸਾਫ਼ ਕਰਕੇ ਨੈਕਸਟ ਵਿੰਡੋ 'ਤੇ ਹੋ ਜਾਂਦੀ, ਉਹਨੂੰ ਵੀ ਈਜ਼ੀ ਹੋ ਜਾਂਦਾ ਅਤੇ ਮੈਨੂੰ ਵੀ ਵਧੀਆ ਲੱਗਦਾ ਕੰਮ ਕਰਨਾ ਵੀ ਚਲੋ ਨਾਲੇ ਮੈਂ ਉਹਦੇ ਨਾਲ ਗੱਲਾਂ ਕਰੀ ਜਾਂਦੀ, ਨਾਲੇ ਉਹਦੇ ਨਾਲ ਨਾਲ ਇੱਦਾਂ ਦੇ ਕੰਮ ਕਰੀ ਜਾਂਦੀ, ਕੋਈ ਵਿੰਡੋ ਖੋਲ੍ਹਤੀ, ਬੰਦ ਕਰਤੀ, ਬਲਾਈਂਡ ਫੋਲਡ ਕਰਤੇ ਹੈ ਨਾ, ਪਲਾਂਟਸ ਚੱਕ ਤੇ ਇੱਦਾਂ ਮੈਨੂੰ ਵਧੀਆ ਲੱਗਦਾ ਕੰਮ ਕਰਨਾ। ਔਰ ਇੱਕ ਭੈਣ ਤੋਂ ਕਮੈਂਟ ਆਇਆ ਸੀ ਕਿ ਤੁਸੀਂ ਇੰਨੀ ਗਰਮੀ 'ਚ ਸ਼ੂਜ਼ ਕਿਵੇਂ ਪਾਉਂਦੇ ਹੋ? ਮੈਂ ਸ਼ੂਜ਼ ਨਾ ਦੁਪਹਿਰ ਤੋਂ ਬਾਅਦ ਪਾਉਂਦੀ ਹਾਂ, ਦੁਪਹਿਰੇ 3-4 ਵਜੇ ਜਦੋਂ ਖਾਣਾ ਖਾ ਕੇ ਮੈਂ ਕੰਮ ਕੁੰਮ ਲੱਗਣਾ ਹੁੰਦਾ, ਫੇਰ ਪਾਉਂਦੀ ਹਾਂ। ਇੱਕ ਤਾਂ ਮੈਨੂੰ ਸ਼ੂਜ਼ ਨਾਲ ਕੰਮ ਕਰਨਾ ਬਹੁਤ ਈਜ਼ੀ ਰਹਿੰਦਾ, ਥਕਾਵਟ ਨਹੀਂ ਹੁੰਦੀ ਅਤੇ ਹਜੇ ਤਾਂ ਮੈਨੂੰ ਸ਼ੂਜ਼ 'ਚ ਮੈਨੂੰ ਕੋਈ ਗਰਮੀ ਨਹੀਂ ਮਹਿਸੂਸ ਹੁੰਦੀ। ਜ਼ਿਆਦਾ ਗਰਮੀ ਆਊਗੀ ਫਿਰ ਮੈਂ ਪਾਉਣੋਂ ਹਟ ਜੂ। ਇੱਕ ਮੈਂ ਸ਼ਾਮ ਨੂੰ ਵੋਕ ਕਰਨੀ ਹੁੰਦੀ ਹੈ ਅਤੇ ਮੈਨੂੰ ਉਦੋਂ ਐਂ ਹੁੰਦਾ ਵੀ ਸ਼ੂਜ਼ ਨਾਲ ਕੰਫਰਟੇਬਲੀ ਵੋਕ ਆਪਾਂ ਕਰ ਸਕਦੇ ਹਾਂ। ਨਹੀਂ ਚੱਪਲ 'ਚ ਐਵੇਂ ਪੈਰ 'ਚ ਘਸੀੜਦੇ ਫਿਰ ਉਹ ਨਾਲੇ ਉਹ ਪੈਰ ਨਹੀਂ ਮਿੱਟੀ ਨਾਲ ਗੰਦੇ ਹੁੰਦੇ ਨੇ। ਵੈਸੇ ਹਾਲੇ ਮੈਨੂੰ ਗਰਮੀ ਨਹੀਂ ਆਉਣ ਲੱਗੀ ਹੈ ਨਾ, ਜੋ ਆਪਾਂ ਅਨਕੰਫਰਟੇਬਲ ਫੀਲ ਕਰਾਂਗੇ ਫਿਰ ਤਾਂ ਮੈਥੋਂ ਵੀ ਨਹੀਂ ਪਾਏ ਜਾਣੇ। ਅਤੇ ਇਸ ਕਰਕੇ ਮੈਂ ਸ਼ੂਜ਼ ਪਾਉਂਦੀ ਹੁੰਦੀ ਕਿਉਂਕਿ ਮੈਂ ਸ਼ਾਮ ਨੂੰ ਵੋਕ ਕਰਨੀ ਹੁੰਦੀ ਹੈ ਅਤੇ ਇੱਕ ਮੈਨੂੰ ਕੰਮ ਕਰਨਾ ਸ਼ੂਜ਼ ਪਾ ਕੇ ਬਹੁਤ ਹੀ ਕੰਫਰਟੇਬਲ ਲੱਗਦਾ। ਇੱਕ ਮੇਰੀ ਸਕਿਨ ਇਹੋ ਜਿਹੀ ਹੈ ਕਿ ਬਹੁਤ ਜਲਦੀ ਖਰਾਬ ਹੁੰਦੀ, ਜਿਵੇਂ ਹੁਣ ਆਹ ਵਾਲਾ ਖੁਸ਼ਕ ਮੌਸਮ ਹਵਾ ਵਾਲਾ ਚੱਲ ਰਿਹਾ ਨਾ, ਹਵਾ ਨਾਲ ਮਿੱਟੀ ਨਾਲ ਬਹੁਤ ਸਕਿਨ ਖਰਾਬ ਹੁੰਦੀ। ਇਸ ਕਰਕੇ ਮੈਨੂੰ ਆਇਆ ਜਿੰਨਾ ਟਾਈਮ ਮੈਂ ਸ਼ੂਜ਼ ਪਾ ਸਕਾਂ ਮੈਂ ਪਾਵਾਂ ਤਾਂ ਕਿ ਮੇਰੇ ਪੈਰ ਪ੍ਰੋਟੈਕਟ ਰਹਿਣ। ਅਤੇ ਹੈਲਪਰ ਚਲੀ ਗਈ ਸੀ ਵਿੰਡੋ ਸਾਫ਼ ਕਰਕੇ। ਇਹ ਹੁਣ ਆਪਣੇ ਵਾਸ਼ਰੂਮ ਵਾਲਾ ਫੁੱਟ ਮੈਟ ਮੈਂ ਵਾਸ਼ ਕਰ ਰਹੀ ਸੀ। ਮੈਂ ਫੁੱਟ ਮੈਟ ਕਦੇ ਮਸ਼ੀਨ 'ਚ ਨਹੀਂ ਪਾਏ ਹੈਗੇ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦੀ ਹੁੰਦੀ, ਮੈਂ ਮਸ਼ੀਨ 'ਚ ਕਦੇ ਵੀ ਨਹੀਂ ਪਾਏ ਹੈਗੇ। ਬਸ ਮੈਂ ਉਹਨਾਂ ਨੂੰ ਗਿੱਲਾ ਕਰਕੇ ਉੱਪਰ ਸਰਫ ਛਿੜਕ ਕੇ ਨਾ, ਜਿਹੜਾ ਕੱਪੜੇ ਧੋਣ ਵਾਲਾ ਵਾਸ਼ਿੰਗ ਬਰਸ਼ ਹੁੰਦਾ, ਹੁਣ ਤਾਂ ਮੈਨੂੰ ਲੱਗਦਾ ਬਰਸ਼ ਆਪਾਂ ਯੂਜ਼ ਹੀ ਨਹੀਂ ਕਰਦੇ, ਮੈਂ ਤਾਂ ਬਿਲਕੁਲ ਹੀ ਨਹੀਂ ਕਰਦੀ, ਬਸ ਮੈਂ ਤਾਂ ਮੈਟ ਹੀ ਧੋਂਦੀ ਹੁੰਦੀ ਹਾਂ। ਅਤੇ ਬਰਸ਼ ਨਾਲ ਮੈਂ ਧੋ ਰਹੀ ਹਾਂ ਮੈਟ। ਫਿਰ ਬਰਸ਼ ਦੇ ਵਿੱਚ ਨਾ ਕੋਈ ਲੂੰ, ਧਾਗੇ, ਵਾਲ ਜਾਂ ਕੋਈ ਮੈਟ ਦਾ ਕੋਈ ਧਾਗਾ ਧੁੱਗਾ ਟੁੱਟਦਾ, ਉਹਦੇ ਵਿੱਚ ਫਸ ਜਾਂਦੇ ਨੇ। ਜੇ ਮਸ਼ੀਨ 'ਚ ਧੋਵਾਂਗੇ ਉਹ ਸਾਰਾ ਕੁਛ ਫਿਰ ਮਸ਼ੀਨ 'ਚ ਫਸਦਾ। ਇਸ ਕਰਕੇ ਮੈਂ ਮਸ਼ੀਨ 'ਚ ਪ੍ਰੈਫਰ ਨਹੀਂ ਕਰਦੀ ਹੁੰਦੀ ਧੋਣਾ, ਹੱਥ ਨਾਲ ਹੀ ਧੋਣਾ ਵਧੀਆ ਲੱਗਦਾ ਮੈਨੂੰ। ਬਸ ਫਿਰ ਇੱਦਾਂ ਸਰਫ ਨਾਲ ਧੋ ਕੇ ਬਰਸ਼ ਨਾਲ ਰਗੜ ਕੇ ਪਾਣੀ ਨਾਲ ਵਾਸ਼ ਕਰ ਦਿੰਦੀ ਹੁੰਦੀ ਹਾਂ।
ਔਰ ਇਹ ਬਾਥਰੂਮ ਅੱਗੇ ਮੈਂ ਲਗਾਤਾ ਨਵਾਂ ਮੈਟ, ਔਰ ਬਿਲਕੁਲ ਨਹੀਂ ਹਿੱਲ ਰਿਹਾ ਆਪਦੀ ਜਗ੍ਹਾ ਤੋਂ। ਪੂਰਾ ਧੱਕ ਰਹੀ ਹਾਂ ਜ਼ੋਰ ਲਾ ਕੇ, ਹਿੱਲ ਨਹੀਂ ਰਿਹਾ ਹੈਗਾ ਪੂਰਾ। ਦੇਖਣ ਜਿੰਨਾ ਹਲਕਾ ਲੱਗਦਾ ਨਾ, ਗ੍ਰਿਪ ਓਨਾ ਹੀ ਅੱਛਾ ਇਹਦਾ, ਬਿਲਕੁਲ ਗ੍ਰਿਪ ਵੀ ਅੱਛਾ ਹੋਣਾ ਚਾਹੀਦਾ ਮੈਟ ਦਾ। ਹਿੱਲ ਹੀ ਨਹੀਂ ਰਿਹਾ ਆਪਦੀ ਜਗ੍ਹਾ ਤੋਂ ਬਿਲਕੁਲ ਵੀ, ਅੱਗੇ ਨਾ ਪਿੱਛੇ।
ਵਾਸ਼ਰੂਮ ਵਾਲਾ ਫੁੱਟ ਮੈਟ ਵਾਸ਼ ਕਰਨ ਤੋਂ ਬਾਅਦ ਫਿਰ ਮੈਂ ਆਪਣੇ ਬਾਥਰੂਮ ਦੀ ਫੱਟੀ, ਬਾਲਟੀ, ਮੱਗ, ਸੋਪ ਕੇਸ, ਵਾਈਪਰ, ਇਹ ਸਭ ਚੀਜ਼ਾਂ ਵੀ ਵਾਸ਼ ਕਰਦੀ ਹਾਂ। ਜਿਵੇਂ ਰੂਟੀਨ ਬਣਿਆ ਹੋਇਆ, ਜਿੰਨੇ ਟਾਈਮ ਬਾਅਦ ਕਰਨੀ ਹੁੰਦੀ ਹੈ ਨਾ, ਇਹ ਵੀ ਕਰਨੀ ਪੈਂਦਾ।
ਟਾਈਮ ਹੋ ਰਿਹਾ 7:15 ਦਾ। ਮੈਂ ਆਈ ਹਾਂ ਵਾਕ ਕਰਕੇ, ਪਾਣੀ ਲੈ ਕੇ ਆਈ ਹਾਂ, ਪਾਣੀ ਪੀਂਦੀ ਹਾਂ। ਉਸ ਤੋਂ ਬਾਅਦ ਮੈਂ ਖਾਣੇ ਦੀ ਤਿਆਰੀ ਕਰਦੀ ਹਾਂ। ਸਬਜ਼ੀ ਬਣੀ ਪਈ ਹੈ, ਚਣੇ ਬਣਾਈ ਸੀ ਕਾਲੇ ਸਵੇਰੇ, ਅਤੇ ਸਿਰਫ ਮੈਂ ਆਟਾ ਗੁੰਨਣਾ, ਸੈਲਡ ਵਗੈਰਾ ਕੱਟਣਾ, ਦਹੀਂ 'ਚ ਕੋਈ ਬੂੰਦੀ ਰਾਇਤਾ ਪਾ ਲਾਂਗੇ, ਬਸ ਇਹ ਤਿਆਰੀ ਕਰਨੀ ਖਾਣੇ ਦੀ। ਥੋੜ੍ਹਾ ਜਿਹਾ ਦਮ ਲੈ ਲਈ, ਨਾਲ ਮੈਂ ਪਾਣੀ ਪੀ ਲਾਂ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ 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 thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਤੇ ਫਸਟ ਟਾਈਮ ਆਏ ਹੋ, ਨਵੇਂ ਜੁੜੇ ਹੋ ਚੈਨਲ ਨਾਲ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਈਆਂ ਨੇ ਵੀਡੀਓਸ ਦੇਖਦੇ ਨੇ ਡੇਲੀ ਪਰ ਸਬਸਕ੍ਰਾਈਬ ਨਹੀਂ ਕਰਦੇ, ਤਾਂ ਪਲੀਜ਼ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੇ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and Sat Shri Akal.